ਗ੍ਰੰਥੀ ਕਿੱਦਾਂ ਦਾ ਹੋਣਾ ਚਾਹੀਦਾ? ਕਹਿੰਦਾ ਗ੍ਰੰਥੀ ਹੋਵੇ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗਾ। ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਗ੍ਰੰਥੀ ਨੇ, ਉਦੋਂ ਗੁਰਦੁਆਰਿਆਂ ਦਾ ਪ੍ਰਬੰਧ ਕਿਹਦੇ ਕੋਲ ਸੀ? ਅਸੀਂ ਗ੍ਰੰਥੀ ਤੇ ਬਾਬਾ ਬੁੱਢਾ ਸਾਹਿਬ ਵਰਗਾ ਭਾਲਦੇ ਆਂ, ਕਦੀ ਗੁਰਦੁਆਰਿਆਂ ਦਾ ਪ੍ਰਬੰਧ ਵੀ ਗੁਰੂ ਅਰਜਨ ਦੇਵ ਮਹਾਰਾਜ ਵਰਗੀ ਸ਼ਖਸੀਅਤ ਨੂੰ ਦਿੱਤਾ ਕਿਸੇ ਨੂੰ? ਗੁਰੂ ਤੇ ਨਹੀਂ ਬਣਿਆ ਜਾਣਾ, ਪਰ ਗੁਣ ਤੇ ਵਿੱਚ ਹੋਣੇ ਚਾਹੀਦੇ ਆ ਨਾ। ਪ੍ਰਬੰਧਕ ਕਮੇਟੀਆਂ ਚੋਂ ਬਹੁਤੇ ਤੇ ਡੇਰੇਦਾਰੀਆਂ ਨਾਲ ਜੁੜੇ ਹੁੰਦੇ ਆ। ਕੋਈ ਰਾਧਾ ਸੁਆਮੀਆਂ ਨੂੰ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਅੰਮ੍ਰਿਤ 70% ਨੇ ਵਿੱਚੋਂ ਛਕਿਆ ਨਹੀਂ ਹੁੰਦਾ। ਮੈਂ ਬਹੁਤੀਆਂ ਕਮੇਟੀਆਂ 'ਚ ਉਹ ਵੀ ਬੰਦੇ ਜਾਣਦਾ ਜਿਹੜੇ ਰਾਤ ਨੂੰ ਪੈਗ ਪਿਆਲਾ ਵੀ ਲਾਉਂਦੇ ਆ। ਜਿਸ ਕੌਮ ਦਾ ਗ੍ਰੰਥੀ ਲਾਂਗਰੀ ਬਣ ਕੇ, ਗਾਜੀ ਬਣ ਕੇ ਦੁੱਧ ਗਰਾਉਂਦਾ ਫਿਰੇ, ਤੁਸੀਂ ਉਹਦੇ ਕੋਲੋਂ ਚੰਗੇ ਭਵਿੱਖ ਦੀ ਆਸ ਨਹੀਂ ਜੇ ਕਰ ਸਕਦੇ। ਗ੍ਰੰਥੀ ਦਾ ਦੇਣ ਸਾਰੀ ਉਮਰ ਇਲਾਕਾ ਨਹੀਂ ਦੇ ਸਕਦਾ। ਸਾਰਾ ਪਿੰਡ ਘਰਾੜੇ ਮਾਰਨ ਡਿਆ ਹੁੰਦਾ, ਮੰਜਿਆਂ ਦੇ ਉੱਤੇ ਲੰਮਾ ਪਿਆ। ਇੱਕ ਗ੍ਰੰਥੀ ਹੁੰਦਾ ਜਿਹੜਾ ਗੁਰਦੁਆਰੇ ਖਲੋਤਾ ਕਹਿਣ ਡਿਆ ਹੁੰਦਾ, ਪਾਤਸ਼ਾਹ ਮਾਲ ਮਨੁੱਖੀ ਜੀਵਾਂ ਦੀ ਸੁੱਖ ਵਰਤਾਈਂ, ਇਹਨਾਂ ਦੇ ਘਰਾਂ 'ਚ ਸੁੱਖ ਵਰਤਾਵੀਂ। ਸਾਰਾ ਪਿੰਡ ਤੇ ਸੁੱਤਾ ਹੁੰਦਾ ਉਦੋਂ ਘਰਾਂ ਦੇ ਵਿੱਚ। ਗ੍ਰੰਥੀ ਦਾ ਦੇਣ ਕੌਣ ਦੇ ਸਕਦਾ? ਕਿ ਗ੍ਰੰਥੀ ਕਿੱਦਾਂ ਦਾ ਹੋਣਾ ਚਾਹੀਦਾ? ਮੈਂ ਕਿਹਾ ਤੂੰ ਦੱਸ ਦੇ, ਮੈਨੂੰ ਪਤਾ ਸੀ ਉਹਦੀ ਸੂਈ ਕਿੱਥੇ ਖਲੋਤੀ ਆ। ਮੈਂ ਕਿਹਾ ਤੂੰ ਦੱਸ ਦੇ ਗ੍ਰੰਥੀ ਕਿੱਦਾਂ ਦਾ ਹੋਣਾ ਚਾਹੀਦਾ? ਕਹਿੰਦਾ ਗ੍ਰੰਥੀ ਹੋਵੇ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗਾ। ਮੈਂ ਕਿਹਾ ਭਾਈ ਮੈਂ ਸਹਿਮਤ ਹਾਂ, ਮੈਂ ਸਹਿਮਤ ਹਾਂ ਤੇਰੇ ਨਾਲ, ਗ੍ਰੰਥੀ ਹੋਵੇ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗਾ। ਮੈਂ ਕਿਹਾ ਗੱਲ ਅਧੂਰੀ ਹੂੰ। ਜਦੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਗ੍ਰੰਥੀ ਨੇ, ਉਦੋਂ ਗੁਰਦੁਆਰਿਆਂ ਦਾ ਪ੍ਰਬੰਧ ਕਿਹਦੇ ਕੋਲ ਸੀ? ਕਹਿੰਦਾ ਤੁਸੀਂ ਦੱਸ ਦਿਓ। ਮੈਂ ਕਿਹਾ ਉਦੋਂ ਗੁਰਦੁਆਰਿਆਂ ਦਾ ਪ੍ਰਬੰਧ ਸੀ ਗੁਰੂ ਅਰਜਨ ਦੇਵ ਦੇ ਕੋਲ ਤੇ ਗੁਰੂ ਹਰਗੋਬਿੰਦ ਮਹਾਰਾਜ ਦੇ ਕੋਲ। ਅਸੀਂ ਗ੍ਰੰਥੀ ਤੇ ਬਾਬਾ ਬੁੱਢਾ ਸਾਹਿਬ ਵਰਗਾ ਭਾਲਦੇ ਆਂ, ਕਦੀ ਗੁਰਦੁਆਰਿਆਂ ਦਾ ਪ੍ਰਬੰਧ ਵੀ ਗੁਰੂ ਅਰਜਨ ਦੇਵ ਮਹਾਰਾਜ ਵਰਗੀ ਸ਼ਖਸੀਅਤ ਨੂੰ ਦਿੱਤਾ ਕਿਸੇ ਨੂੰ? ਗੁਰੂ ਤੇ ਨਹੀਂ ਬਣਿਆ ਜਾਣਾ, ਪਰ ਗੁਣ ਤੇ ਵਿੱਚ ਹੋਣੇ ਚਾਹੀਦੇ ਆ ਨਾ। ਪ੍ਰਬੰਧਕ ਕਮੇਟੀਆਂ ਚੋਂ ਬਹੁਤੇ ਤੇ ਡੇਰੇਦਾਰੀਆਂ ਨਾਲ ਜੁੜੇ ਹੁੰਦੇ ਆ। ਕੋਈ ਰਾਧਾ ਸੁਆਮੀਆਂ ਨੂੰ ਜਾਂਦਾ, ਕੋਈ ਕਿਤੇ ਜਾਂਦਾ, ਕੋਈ ਕਿਤੇ ਜਾਂਦਾ। ਅੰਮ੍ਰਿਤ 70% ਨੇ ਵਿੱਚੋਂ ਛਕਿਆ ਨਹੀਂ ਹੁੰਦਾ। ਮਾਫ ਕਰਿਓ, ਮੇਰੀਆਂ ਗੱਲਾਂ ਥੋੜ੍ਹੀਆਂ ਸਿੱਧੀਆਂ ਨੇ, ਤੇ ਜੋ ਮੈਂ ਖਲੋਤਾ ਸਟੇਜ ਉੱਤੇ ਤੇ ਮੇਰੀਆਂ ਥੋੜ੍ਹਾ ਜਿੰਨਾ ਚਿਰ ਮੇਰਾ ਟਾਈਮ ਹੈ ਓਨਾ ਚਿਰ ਮੇਰੀਆਂ ਵਾਗਾਂ ਖੁੱਲ੍ਹੀਆਂ ਨੇ। ਮੈਂ ਆਪਣੇ ਮੂੰਹ ਆਈ ਬਾਤ ਕਹਿਣੀ ਆ। ਅਸੀਂ ਕਹਿੰਦੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਵਰਗਾ ਗ੍ਰੰਥੀ ਹੋਵੇ, ਪ੍ਰਬੰਧ ਵੀ ਤੇ ਉਦਾਂ ਦਾ ਲੱਭ ਕੇ ਲਿਆਓ ਨਾ। ਪ੍ਰਬੰਧ ਅਸੀਂ ਉਹਨਾਂ ਨੂੰ ਦਿੱਤਾ ਜਿਨ੍ਹਾਂ ਦਾ ਗੁਰੂ ਨਾਲ ਸਰੋਕਾਰ ਕੋਈ ਨਹੀਂ। ਅਸੀਂ ਪ੍ਰਬੰਧ ਇਸ ਕਰਕੇ ਉਹਨਾਂ ਨੂੰ ਦੇ ਦਿੱਤਾ, ਉਹ ਸਾਲ ਬਾਅਦ ਉਗਰਾਹੀ ਚੰਗੀ ਦੇ ਦਿੰਦੇ ਆ, ਅੜਿਆ ਫੜਿਆ ਕੰਮ ਕੱਢ ਦੇਣਗੇ, ਏਸੀ ਬਣਾ ਦੇਣਗੇ, ਪੱਖਾ ਬਣਾ ਦੇਣਗੇ, ਕੂਲਰ ਬਣਾ ਦੇਣਗੇ, ਪ੍ਰਬੰਧਕ ਕਮੇਟੀ 'ਚ ਲੈ ਲਓ। ਮੈਂ ਬਹੁਤੀਆਂ ਕਮੇਟੀਆਂ 'ਚ ਉਹ ਵੀ ਬੰਦੇ ਜਾਣਦਾ ਜਿਹੜੇ ਰਾਤ ਨੂੰ ਪੈਗ ਪਿਆਲਾ ਵੀ ਲਾਉਂਦੇ ਆ ਤੇ ਸਵੇਰੇ ਆ ਕੇ ਗ੍ਰੰਥੀ ਦੇ ਰੋਹਬ ਝਾੜਦੇ, ਬਾਬਾ ਆਹ ਨਹੀਂ ਕੀਤਾ।
ਗ੍ਰੰਥੀ ਦੀ ਜ਼ਿੰਦਗੀ ਤੇ ਉਦਾਂ ਦੀ ਹੈ, ਜਿਹਨੇ ਘਰੋਂ ਘਰ ਵਾਲੀ ਕੋਲ ਵੇਲਣੇ ਖਾਣੇ ਨਾ ਰੋਜ਼, ਉਹ ਵੀ ਘਰ ਵਾਲੀ ਦਾ ਗੁੱਸਾ ਆ ਕੇ ਤੇ ਗ੍ਰੰਥੀ ਸਿੰਘ ਤੇ ਕੱਢ ਲੈਂਦਾ। ਦੇਗ ਠੰਡੀ, ਪੱਖੇ ਨਹੀਂ ਬੰਦ ਕੀਤੇ, ਚਾਦਰਾਂ 'ਚ ਵੱਟ ਪਏ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਭਾਈ ਜੇ ਹਿੰਮਤ ਹੈ ਤੇ ਖੁਦ ਕਰਕੇ ਵੇਖ ਲਾ। ਜਿਸ ਕੌਮ ਦਾ ਗ੍ਰੰਥੀ ਲਾਂਗਰੀ ਬਣ ਕੇ, ਗਾਜੀ ਬਣ ਕੇ ਦੁੱਧ ਗਰਾਹੁੰਦਾ ਫਿਰੇ, ਤੁਸੀਂ ਉਹਦੇ ਕੋਲੋਂ ਚੰਗੇ ਭਵਿੱਖ ਦੀ ਆਸ ਨਹੀਂ ਜੇ ਕਰ ਸਕਦੇ, ਚੰਗੇ ਭਵਿੱਖ ਦੀ। ਕਈ ਵਾਰੀ ਸਾਡੇ ਲਾਣੇ ਚੋਂ ਰਾਗੀ ਢਾਡੀ ਗ੍ਰੰਥੀ ਕਹਿ ਦਿੰਦੇ ਆ, ਸੰਗਤ ਗਾਉਣ ਵਾਲਿਆਂ ਨੂੰ ਲੱਖਾਂ ਦਿੰਦੀ ਆ, ਸਾਨੂੰ ਇੰਨੇ ਕੁ ਦਿੰਦੀ ਆ। ਮੈਂ ਕਿਹਾ ਭਾਈ ਸੰਤੁਸ਼ਟੀ ਮੰਗਿਆ ਕਰੋ, ਜਿਹਨੂੰ ਸੰਤੁਸ਼ਟੀ ਆਉਣੀ ਆ ਉਹਨੂੰ ਹਜ਼ਾਰਾਂ 'ਚ ਆ ਜਾਣੀ ਆ, ਜਿਹਨੂੰ ਨਹੀਂ ਆਉਣੀ ਉਹਨੂੰ ਲੱਖਾਂ ਰੁਪਈਏ ਪੇਮੈਂਟ ਲੈ ਕੇ ਨਹੀਂ ਆਉਣੀ। ਮੁੜ ਕੇ ਟੋਪੀਆਂ ਪਾ ਕੇ ਤੇ ਬਾਬਿਆਂ ਦੇ ਪੈਰਾਂ 'ਚ ਹੀ ਜਾ ਕੇ ਬਹਿਣਾ, ਜੋ ਨਿੱਕੂ ਹੋਣੀਂ ਬਹਿ ਹੀ ਗਏ ਜਾ ਕੇ। ਸੰਤੁਸ਼ਟੀ ਮੰਗਿਆ ਕਰੋ ਗੁਰੂ ਦੇ ਦਰਬਾਰ 'ਚ, ਪਾਤਸ਼ਾਹ ਸੌਵਾਂ 'ਚ ਹੀ ਸੰਤੁਸ਼ਟੀ ਰੱਖੀਂ, ਹਜ਼ਾਰਾਂ 'ਚ ਹੀ ਸੰਤੁਸ਼ਟੀ ਰੱਖੀਂ। ਗ੍ਰੰਥੀ ਦਾ ਦੇਣ ਸਾਰੀ ਉਮਰ ਇਲਾਕਾ ਨਹੀਂ ਦੇ ਸਕਦਾ। ਸਾਰਾ ਪਿੰਡ ਘਰਾੜੇ ਮਾਰਨ ਡਿਆ ਹੁੰਦਾ, ਮੰਜਿਆਂ ਦੇ ਉੱਤੇ ਲੰਮਾ ਪਿਆ। ਇੱਕ ਗ੍ਰੰਥੀ ਹੁੰਦਾ ਜਿਹੜਾ ਗੁਰਦੁਆਰੇ ਖਲੋਤਾ ਕਹਿਣ ਡਿਆ ਹੁੰਦਾ, ਪਾਤਸ਼ਾਹ ਮਾਲ ਮਨੁੱਖੀ ਜੀਵਾਂ ਦੀ ਸੁੱਖ ਵਰਤਾਈਂ, ਇਹਨਾਂ ਦੇ ਘਰਾਂ 'ਚ ਸੁੱਖ ਵਰਤਾਵੀਂ। ਸਾਰਾ ਪਿੰਡ ਤੇ ਸੁੱਤਾ ਹੁੰਦਾ ਉਦੋਂ ਘਰਾਂ ਦੇ ਵਿੱਚ। ਗ੍ਰੰਥੀ ਦਾ ਦੇਣ ਕੌਣ ਦੇ ਸਕਦਾ ਹੈ? ਇਸ ਕਰਕੇ ਜਿੰਨਾ ਵੱਧ ਤੋਂ ਵੱਧ ਮਾਣ ਤੇ ਸਨਮਾਨ ਗ੍ਰੰਥੀ ਸਿੰਘ ਦਾ ਕਰੋਗੇ, ਏਡੀ ਸੋਹਣੀ ਤੁਸੀਂ ਇਮਾਰਤ ਬਣਾਈ ਆ, ਏਡਾ ਸੋਹਣਾ ਗੁਰਦੁਆਰਾ ਬਣਾਇਆ, ਇਹ ਸਾਡਾ ਸਕੂਲ ਆ। ਸਕੂਲ ਦੇ ਅੰਦਰ ਤੁਸੀਂ ਵਿਦਿਆਰਥੀ ਬਣ ਕੇ ਬੈਠੇ ਹੋ, ਤੇ ਜੇ ਟੀਚਰ ਲਿਆਈਏ ਦੁੱਧ ਦੇ ਉੱਤੇ ਵੀ ਦੁੱਧ ਗਰਾਹ ਕੇ ਦੇ ਦਿਆ ਕਰਾਂਗੇ ਸਾਡੇ ਨਿਆਣਿਆਂ ਨੂੰ ਪੜ੍ਹਾ, ਪੜ੍ਹਾਊ ਕਦੀ ਨਾਲ ਚੁੱਕੋ ਦੁੱਧ ਦੱਧ ਆਪਣਾ। 4-5 ਹਜ਼ਾਰ ਦੇ ਦੁੱਧ ਦਾ ਹੀ ਖਰਚਾ ਨਿਕਲ ਜਾਂਦਾ, ਤੁਸੀਂ 4-5 ਹਜ਼ਾਰ 'ਚ ਕੌਮ ਦਾ ਪ੍ਰਚਾਰ ਭਾਲਦੇ ਹੋ। ਸਾਨੂੰ ਆਪਣਾ ਸਿਸਟਮ ਥੋੜ੍ਹਾ ਜਿਹਾ ਸੁਧਾਰਨਾ ਪਊਗਾ। ਗ੍ਰੰਥੀ ਸਾਹਿਬਾਨਾਂ ਨੂੰ ਜਿੱਥੇ ਮਾਣ ਸਨਮਾਨ ਦੇਣਾ, ਉੱਥੇ ਪ੍ਰਬੰਧਕ ਕਮੇਟੀਆਂ ਨੂੰ ਵੀ ਸੁਧਰਨਾ ਪੈਣਾ ਵਾ। ਸਾਬਤ ਸੂਰਤ ਕੇਸਾਧਾਰੀ ਵਿੱਚ ਹੋਣਗੇ। ਅਸੀਂ ਤੇ ਭਾਈ ਸਾਲ ਬਾਅਦ ਆਉਣਾ, ਮਾਇਆ ਲੈ ਕੇ ਘੰਟਾ ਬੋਲ ਕੇ ਗਾਂਹ ਜਾਣਾ, ਸਾਡਾ ਕਿੰਨਾ ਕੁ ਅਸਰ ਤੁਸੀਂ ਕਰਨਾ? ਅਸਰ ਹੋਣਾ ਗ੍ਰੰਥੀ ਦਾ, ਅਸਰ ਹੋਣਾ ਪ੍ਰਬੰਧਕ ਕਮੇਟੀ ਦਾ। ਗ੍ਰੰਥੀ ਤੁਰਿਆ ਜਾਵੇ, ਲੋਕਾਂ ਦੀ ਭੁੱਖ ਲਹਿੰਦੀ ਹੋਵੇ, ਵਾਹ ਬਾਣੀ ਬਾਣੇ ਵਾਲਾ ਜਾਂਦਾ ਹੈ। ਭੁੱਖ ਲਹਿੰਦੀ ਹੋਵੇ, ਗੁਰਦੁਆਰੇ ਦਾ ਪ੍ਰਧਾਨ ਜਾਂਦਾ ਹੋਵੇ, ਵੇਖਣ ਵਾਲੇ ਦੀ ਭੁੱਖ ਲਹਿੰਦੀ ਹੋਵੇ, ਵਾਹ ਬਾਣੀ ਤੇ ਬਾਣੇ ਦਾ ਧਾਰਨੀ ਤੁਰਿਆ ਜਾਂਦਾ ਹੈ। ਸਟੇਜ ਸੈਕਟਰੀ ਤੁਰਿਆ ਜਾਂਦਾ ਹੈ, ਖਜ਼ਾਨਚੀ ਤੁਰਿਆ ਜਾਂਦਾ ਹੈ, ਜਨਰਲ ਸੈਕਟਰੀ ਤੁਰਿਆ ਜਾਂਦਾ ਹੈ, ਭੁੱਖ ਲਹਿੰਦੀ ਹੋਵੇ, ਬਾਣੀ ਤੇ ਬਾਣੇ ਦਾ ਇੰਨਾ ਪੱਕਾ ਹੋਵੇ। ਕਮੇਟੀਆਂ ਤੇ ਗ੍ਰੰਥੀ ਮਿਲ ਕੇ ਪ੍ਰਚਾਰ ਕਰਦੇ ਆ। ਪ੍ਰਚਾਰ ਦਾ ਸਾਡੇ ਕੋਲ ਹੋਰ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦੋਵਾਂ ਨੂੰ ਆਪਣੇ ਟਿਕਾਣੇ ਤੇ ਆਉਣਾ ਪਊਗਾ। ਸੋ ਮੈਂ ਤੁਹਾਡੀ ਸਾਰੇ